ਆਦਮ ਆਉਣ ਵਾਲੇ, ਅਰਥਾਤ ਦੂਸਰੀ ਵਾਰ ਆਉਣ ਵਾਲੇ ਮਸੀਹ ਨੂੰ ਦਰਸਾਉਂਦਾ ਹੈ। ਫਿਰ, ਆਦਮ ਦੀ ਪਤਨੀ, ਹੱਵਾਹ ਕਿਸ ਨੂੰ ਦਰਸਾਉਂਦੀ ਹੈ? ਕੁਦਰਤੀ ਤੌਰ 'ਤੇ, ਹੱਵਾਹ ਦੂਸਰੀ ਵਾਰ ਆਉਣ ਵਾਲੇ ਮਸੀਹ, ਆਦਮ ਦੀ ਪਤਨੀ ਨੂੰ ਦਰਸਾਉਂਦੀ ਹੈ। ਫਿਰ, ਹੱਵਾਹ ਨੂੰ ਕਿਹੜੀ ਭੂਮਿਕਾ ਨਿਭਾਉਣੀ ਚਾਹੀਦੀ ਹੈ? ਆਦਮੀ ਨੇ ਆਪਣੀ ਪਤਨੀ ਦਾ ਨਾਉਂ ਹੱਵਾਹ ਰੱਖਿਆ, ਕਿਉਂਕਿ ਜਿੰਨੇ ਮਨੁੱਖ ਜਿਉਂਦੇ ਹਨ ਉਹਨਾਂ ਸਾਰਿਆਂ ਜਿਉਂਦਿਆਂ ਦੀ ਮਾਤਾ ਹੈ। ਸਿਰਫ ਪਰਮੇਸ਼ਵਰ ਹੀ ਜੀਵਨ ਦੇ ਸਕਦੇ ਹਨ ਅਤੇ ਹੱਵਾਹ ਨਾਮ ਦਾ ਅਰਥ ਜੀਵਨ ਹੈ। ਇਹ ਇਸ ਲਈ ਹੈ ਕਿਉਂਕਿ ਮਨੁੱਖਜਾਤੀ ਅੰਤ ਦੇ ਦਿਨਾਂ ਵਿੱਚ ਪ੍ਰਗਟ ਹੋਣ ਵਾਲੀ ਹੱਵਾਹ ਦੁਆਰਾ ਸਦੀਪਕ ਜੀਵਨ ਪ੍ਰਾਪਤ ਕਰੇਗੀ। ਮਸੀਹ ਆਨ ਸਾਂਗ ਹੌਂਗ ਨੇ ਸਾਨੂੰ ਸਿਖਾਇਆ ਕਿ ਆਖਰੀ ਹੱਵਾਹ, ਜੋ ਪਵਿੱਤਰ ਆਤਮਾ ਦੇ ਯੁੱਗ ਵਿੱਚ ਮਸੀਹ ਦੀ ਪਤਨੀ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ, ਮਾਤਾ ਪਰਮੇਸ਼ਵਰ ਨੂੰ ਦਰਸਾਉਂਦੀ ਹੈ। ਛੇਵੇਂ ਦਿਨ, ਪਰਮੇਸ਼ਵਰ ਨੇ ਪਸ਼ੂਆਂ ਅਤੇ ਜੰਗਲੀ ਜਾਨਵਰਾਂ ਨੂੰ ਬਣਾਇਆ ਅਤੇ ਉਹਨਾਂ ਨੇ ਆਦਮ ਅਤੇ ਹੱਵਾਹ ਨੂੰ ਸਭ ਤੋਂ ਅੰਤ ਵਿੱਚ ਬਣਾਇਆ। ਬਾਈਬਲ ਕਹਿੰਦੀ ਹੈ ਕਿ ਆਦਮ ਆਉਣ ਵਾਲੇ ਯਿਸੂ ਦਾ ਨਮੂਨਾ ਸੀ। ਇਹ ਵੀ ਕਹਿੰਦਾ ਹੈ ਕਿ ਪਹਿਲਾ ਆਦਮ ਧਰਤੀ ਦੀ ਮਿੱਟੀ ਦਾ ਸੀ ਅਤੇ ਆਖਰੀ ਆਦਮ ਸਵਰਗ ਤੋਂ ਸੀ। ਪ੍ਰਕਾਸ਼ ਦੀ ਪੋਥੀ ਬਾਈ ਵਚਨ ਸਤਾਰਾਂ ਵਿੱਚ ਆਖਰੀ ਆਦਮ ਅਤੇ ਹੱਵਾਹ ਨੂੰ ਆਤਮਾ ਅਤੇ ਲਾੜੀ ਕਿਹਾ ਗਿਆ ਹੈ। ਮਸੀਹ ਆਨ ਸਾਂਗ ਹੌਂਗ ਨੇ ਸਾਨੂੰ ਸਿਖਾਇਆ ਕਿ ਆਦਮ ਅਤੇ ਹੱਵਾਹ, ਜੋ ਸਬਤ ਦੇ ਦਿਨ ਤੋਂ ਠੀਕ ਪਹਿਲਾਂ ਬਣਾਏ ਗਏ ਸੀ ਅਤੇ ਜਿਨ੍ਹਾਂ ਨੂੰ ਸਾਰੇ ਜਾਨਵਰਾਂ ਉੱਤੇ ਰਾਜ ਕਰਨ ਦਾ ਅਧਿਕਾਰ ਪ੍ਰਾਪਤ ਸੀ, ਆਤਮਾ ਅਤੇ ਲਾੜੀ ਬਾਰੇ ਭਵਿੱਖਬਾਣੀ ਵਜੋਂ ਕੰਮ ਕਰਦੇ ਹਨ। ਆਤਮਾ ਅਤੇ ਲਾੜੀ ਆਖਦੀ ਹੈ, ਆਓ। ਜਿਹੜਾ ਸੁਣਦਾ ਹੋਵੇ ਉਹ ਕਹੇ ਆਓ। ਅਤੇ ਜਿਹੜਾ ਤਿਹਾਇਆ ਹੋਵੇ ਉਹ ਆਵੇ। ਜਿਹੜਾ ਚਾਹੇ ਅੰਮ੍ਰਿਤ ਜਲ ਮੁਫਤ ਲਵੇ। ਉਪਰੋਕਤ ਭਵਿੱਖਬਾਣੀ ਦਿਖਾਉਂਦੀ ਹੈ ਕਿ ਯਿਸੂ, ਦੂਜਾ ਆਦਮ, ਜੋ ਇੱਕ ਹਜ਼ਾਰ ਨੌਂ ਸੌ ਸਾਲ ਪਹਿਲਾਂ ਆਇਆ ਸੀ, ਅੰਤ ਦੇ ਦਿਨਾਂ ਵਿੱਚ ਫਿਰ ਤੋਂ ਸਰੀਰ ਵਿੱਚ ਆਵੇਗਾ ਅਤੇ ਸਾਰੇ ਜਾਨਵਰਾਂ ਦੀ ਅਗਵਾਈ ਕਰੇਗਾ। ਮਸੀਹ ਆਨ ਸਾਂਗ ਹੌਂਗ ਨੇ ਸਾਨੂੰ ਸਿਖਾਇਆ ਕਿ ਜੋ ਸੰਤ ਬਚਾਏ ਜਾਣਗੇ ਉਹ ਜਾਨਵਰ ਹਨ, ਅਤੇ ਆਤਮਾ ਅਤੇ ਲਾੜੀ, ਜੋ ਮੁਕਤੀਦਾਤਾ ਹਨ, ਆਦਮ ਅਤੇ ਹੱਵਾਹ ਹਨ। ਦੂਜੇ ਸ਼ਬਦਾਂ ਵਿੱਚ, ਆਖਰੀ ਹੱਵਾਹ ਸਵਰਗੀ ਮਾਤਾ ਹੈ ਜੋ ਸਾਡੀ ਮੁਕਤੀਦਾਤਾ ਹੈ।
ਪਰਮੇਸ਼ਵਰ ਨੇ ਜਿਉਂਦੇ ਪ੍ਰਾਣੀਆਂ, ਪਸ਼ੂਆਂ, ਜੰਗਲੀ ਜਾਨਵਰਾਂ ਅਤੇ ਅੰਤ ਵਿੱਚ ਆਦਮ ਅਤੇ ਹੱਵਾਹ ਨੂੰ ਬਣਾਇਆ। ਆਦਮ ਆਉਣ ਵਾਲੇ ਦਾ ਨਮੂਨਾ ਹੈ। ਆਖਰੀ ਆਦਮ ਅਤੇ ਹੱਵਾਹ ਆਤਮਾ ਅਤੇ ਲਾੜੀ ਨੂੰ ਦਰਸਾਉਂਦੇ ਹਨ। ਆਖਰੀ ਦਿਨ ਆਤਮਾ ਅਤੇ ਲਾੜੀ ਪ੍ਰਗਟ ਹੋਣਗੇ ਅਤੇ ਸਾਰੇ ਜਾਨਵਰਾਂ, ਪਰਾਈਆਂ ਕੌਮਾਂ ਦੀ ਅਗਵਾਈ ਕਰਨਗੇ। ਕਿਰਪਾ ਕਰਕੇ ਆਤਮਾ ਅਤੇ ਲਾੜੀ, ਆਦਮ ਅਤੇ ਹੱਵਾਹ ਤੋਂ ਜੋ ਪਵਿੱਤਰ ਆਤਮਾ ਦੇ ਆਖਰੀ ਯੁੱਗ ਵਿੱਚ ਪ੍ਰਗਟ ਹੋਏ ਹਨ, ਜੀਵਨ ਦਾ ਜਲ ਪ੍ਰਾਪਤ ਕਰੋ ਅਤੇ ਸਦੀਪਕ ਜੀਵਨ ਦੀ ਆਸ਼ੀਸ਼ ਦਾ ਆਨੰਦ ਮਾਣੋ।